ਹੈਲੋ, ਨੀਤੂ ਬੋਲਦੀ ਆ?
ਹਾਂਜੀ, ਨੀਤੂ ਬੋਲਦੀ ਸੀ।
ਹਾਂ, ਕਿਵੇਂ ਹੋ?
ਬਸ ਵਧੀਆ।
ਅੱਛਾ।
ਹਾਂਜੀ।
ਹੋਰ ਪਤਾ ਲੈਣ ਆਈ ਸੀ ਫਿਰ ਤੇਰੇ ਭੈਣ ਦਾ?
ਹੋਰ ਠੀਕ ਹੈ।
ਤੇਰੀ ਭੈਣ ਦਾ ਪਤਾ ਲੈਣ ਆਈ ਸੀ?
ਹੂੰ, ਆਈ ਸੀ ਪਤਾ ਲੈਣ।
ਹੂੰ, ਮੈਨੂੰ ਪਤਾ ਸੀ।
ਭੈਣ ਦਾ ਤਾਂ ਬਹਾਨਾ ਸੀਗਾ, ਮੈਂ ਤਾਂ ਤੁਹਾਨੂੰ ਲਈ ਆਈ ਸੀ, ਤੁਹਾਨੂੰ ਦੇਖਣ ਆਈ ਸੀ।
ਮੈਂ ਬਹਾਨਾ। ਹਮ, ਚੱਕਰ ਪਤਾ ਕੀ ਹੈਗਾ, ਮੇਰਾ ਬਾਹਲਾ ਕਰੀ ਜਾਂਦਾ ਸੀ ਮਨ ਤੇਰੇ ਨਾਲ ਗੱਲ ਕਰਨ ਨੂੰ। ਉਦੋਂ ਤੇਰੀ ਭੈਣ ਬਿਮਾਰ ਬਿਮਾਰ ਪਈ।
ਹਾਏ, ਸੱਚੀ ਕਰੀ ਜਾਂਦਾ ਸੀਗਾ, ਮੇਰਾ ਵੀ ਕਰਦਾ ਸੀਗਾ।
ਹੂੰ, ਉਹ ਤੇਰੀ ਭੈਣ ਪਈ ਸੀ ਬਿਮਾਰ, ਤੂੰ ਪਤਾ ਲੈਣ ਆਈ ਸੀ ਉਸਦਾ, ਤੇ ਮੈਂ ਪਾਸੇ ਆ ਕੇ ਤੇ ਮੈਂ ਤੈਨੂੰ ਫੋਨ ਲਾਇਆ। ਸਾਹਮਣੇ ਤੇ ਕਾ- ਸਾ- ਸਾਹਮਣੇ ਤਾਂ ਆਪਾਂ ਗੱਲ ਵੀ ਨਹੀਂ ਕਰ ਸਕਦੇ ਨਾ।
ਅੱਛਾ ਜੀ। ਨਹੀਂ ਕਰ ਸਕਦੇ, ਉਹੀ ਤਾਂ ਗੱਲ ਹੈ।
ਹੂੰ,
ਤਰਸ ਸਕਦੇ ਹਾਂ, ਤੜਪ ਸਕਦੇ ਹਾਂ ਦੇਖ ਦੇਖ ਕੇ। ਹੂੰ। ਮੈਨੂੰ ਤਾਂ ਜੀਜਾ ਜੀ ਤੁਹਾਡੀ ਇਹ ਜਿਹੀ ਆਦਤ ਪਈ, ਸੱਚੀ ਰਿਹਾ ਨਹੀਂ ਜਾਂਦਾ ਗਾ, ਕੀ ਕਰਾਂ ਦੱਸੋ?
ਉਹ ਤਾਂ ਹੈ ਹੀ। ਆਦ
ਮੈਂ ਆਪਦਾ ਕਿਵੇਂ ਹੱਲ ਕੱਢਾਂ ਇਸ ਗੱਲ ਤੋਂ, ਕਿਵੇਂ ਆ, ਮੁਸ਼ਕਿਲ ਹੈ ਮੇਰੇ ਲਈ ਬਹੁਤ ਜ਼ਿਆਦਾ, ਮੈਂ ਕਿਵੇਂ ਨਿਕਲਾਂ।
ਇਹ ਨਾ ਮੁਸ਼ਕਿਲ ਹੁਣ ਹੁਣ ਆਏ ਹੈ, ਮੇਰੀ ਗੱਲ ਸੁਣ ਵੀ ਇੱਕ ਇਹਨੂੰ ਤਾਂ ਪ੍ਰੋਬਲਮ ਹੋਈ ਪਈ ਹੈਗੀ ਦੂਜੀ ਹੈ ਨਾ, ਆਪਰੇਟ ਕਰਵਾਇਆ ਨਾ ਇਸਨੇ, ਇਹਨੇ ਆਪਰੇਟ ਤਾਂ ਕਰਵਾਇਆ ਹੁਣ, ਤੇ ਆਪਰੇਟ ਕਰਵਾਇਆ ਤਾਂ ਹੁਣ ਬਹਾਨਾ ਇਹੀ ਹੈ ਵੀ ਤੈਨੂੰ ਇੱਥੇ ਰਹਿਣਾ ਪਊਗਾ ਕੁਛ ਚਿਰ।
ਕਿਵੇਂ? ਹਾਂਜੀ।
ਤੇ ਉਹ ਇੱਥੇ ਤੂੰ ਰਹਿਣਾ, ਇੱਥੇ ਇੱਥੇ ਤੂੰ ਰਹਿਣਾ ਕਿਵੇਂ ਹੈ, ਉਹ ਤੇਰੀ ਭੈਣ ਦੇ ਨਾਲ ਤੂੰ ਆਪ ਗੱਲ ਕਰ, ਕਿਸ ਤਰੀਕੇ ਨਾਲ ਕਰੇਂਗੀ।
ਅੱਛਾ ਜੀ। ਅੱਛਾ ਜੀ, ਕੋਈ ਨੀ, ਮੈਂ ਤਾਂ ਕਰ ਲੂੰਗੀ, ਕਰ ਲੂੰਗੀ।
ਹੂੰ, ਹੈਂ, ਉਹ ਕਿਵੇਂ ਕਰੇਂਗੀ ਫਿਰ ਤੂੰ, ਜੇ ਇਹਨੂੰ ਜੇ ਸ਼ੱਕ ਹੋ ਗਿਆ ਆਪਣੇ ਤੇ ਵੀ ਰਾਤ ਨੂੰ ਆਪਾਂ ਆਪਦਾ ਕੋਈ ਕਰਿਆ ਕਰਾਂਗੇ ਜੋ ਵੀ ਹੈ ਚੰਗਾ ਮਾੜਾ ਕੰਮ।
ਸੱਚੀ।
ਉਹ ਹਮ, ਉਹ ਤਾਂ ਕਰੇ।
ਮਾੜਾ ਤਾਂ ਕਿਹੜਾ ਹੁੰਦਾ ਜੀਜਾ ਜੀ, ਚੰਗਾ ਹੁੰਦਾ, ਪਤਾ ਕਿੰਨਾ ਵਧੀਆ ਲੱਗਦਾ, ਕਿੰਨਾ ਸਲਾਈ ਬਹੁਤ
ਹਾਂ, ਅੱਛਾ ਕਿ ਉਹ ਤਾਂ ਆਉਂਦਾ ਹੀ ਹੈ, ਉਹ ਤਾਂ ਉਹ ਉਹ ਤਾਂ ਆਉਂਦਾ ਹੀ ਹੈ ਉਹ ਤਾਂ।
ਹਾਂਜੀ।
ਪਰ ਮੇਰੀ ਗੱਲ ਸੁਣ ਇੱਕ ਹੁਣ ਫਿਰ, ਤੂੰ ਫਿਰ ਤੇਰੀ ਭੈਣ, ਤੂੰ ਫਿਰ ਇਹਨਾਂ ਗੱਲ ਕਦੋਂ ਕਰੇਂਗੀ ਫਿਰ ਤੂੰ ਇਹਦੇ ਨਾਲ ਵੀ ਮੈਂ ਇੱਥੇ ਵੀ ਦੀਦੀ ਤੁਸੀਂ ਬਿਮਾਰ ਹੋ, ਤਿੰਨ ਦਿਨ ਮੈਂ ਇੱਥੇ ਰਹਿ ਪਾਂ ਤੁਹਾਡੇ ਕੋਲੇ।
ਹਾਂ ਹਾਂ। ਕੋਈ ਨੀ, ਮੈਂ ਕਹਿ ਦੂੰਗੀ ਕਿਵੇਂ ਨਾ ਕਿਵੇਂ ਕਰਕੇ, ਮੈਂ ਕਹਿ ਲੂੰਗੀ, ਮਨਾ ਲੂੰਗੀ, ਮੰਮੀ ਤੋਂ ਕਰਵਾ ਦੂੰਗੀ ਫੋਨ, ਬੀਬੀ ਕਰ ਲੂਗੀ ਫੋਨ, ਬੀਬੀ ਤੋਂ ਕਰਵਾ ਕੇ ਨਾ ਫੋਨ।
ਮੰਮੀ ਕੀ ਮੰਮੀ ਤੋਂ ਕੀ ਕਰਵਾ ਦੇਂਗੀ ਤੇ ਕੀ ਨਾ ਕਰਵਾ ਦੇਂਗੀ, ਤੂੰ ਵੀ ਕਮਾਲ ਹੀ ਕਰਦੀ ਹੈ ਜਮਾ।
ਤੇ ਫਿਰ ਹੋਰ।
ਹਾਂ, ਮੈਂ ਮੈਂ ਤਾਂ ਸੋਚਿਆ ਸੀ ਵੀ ਅੱਜ ਦੀ ਰਾਤ ਹੈ ਨਾ ਜਿਹੜੀ, ਅੱਜ ਦੀ ਰਾਤ ਜਿਹੜੀ ਉਨੱਤੀ ਦਸੰਬਰ ਵਾਲੀ ਰਾਤ ਹੈ ਜਿਹੜੀ, ਇਹ ਬਾਹਲੀ ਵਧੀਆ ਰਾਤ ਹੁੰਦੀ ਹੈ, ਪਤਾ ਨਾ ਤੈਨੂੰ?
ਮੰਨ ਜੂਗੀ। ਅੱਛਾ ਜੀ।
ਹਾਂ, ਦਸੰਬਰ ਦੇ ਵਿਛੜੇ ਫਿਰ ਜਨਵਰੀ 'ਚ ਹੀ ਮਿਲਦੇ ਹੁੰਦੇ, ਤੈਨੂੰ ਪਤਾ ਹੈ ਨਾ?
ਇਹ ਤਾਂ ਹੈ ਜੀ।
ਇਹ ਗੱਲ ਸੁਣੀ ਵੀ ਹੈ ਨਾ?
ਸੁਣੀ ਹੈ ਜੀ।
ਹੁਣ ਦਸੰਬਰ 'ਚ ਮਿਲਣਾ ਹੈ ਕਿ ਜਨਵਰੀ 'ਚ ਮਿਲਣਾ, ਮੈਨੂੰ ਇਹ ਦੱਸ, ਕਿ ਨਵੇਂ ਸਾਲ ਤੋਂ ਸ਼ੁਰੂਆਤ ਕਰੀਏ?
ਨਹੀਂ ਨਹੀਂ, ਦਸੰਬਰ 'ਚ ਮਿਲਾਂਗੇ, ਨਵੇਂ ਸਾਲ ਕਿਹਨੇ ਦੇਖਿਆ?
ਹੂੰ।
ਦੇਖਿਆ ਕਿਸੇ ਨੇ ਅੱਜ ਤੱਕ? ਕਿਸੇ ਰਾਜੇ ਰਾਣੀ ਨੇ ਨਹੀਂ ਦੇਖਿਆ ਗਾ ਨਵਾਂ ਸਾਲ ਤਾਂ। ਮੈਂ ਤਾਂ ਪੁਰਾਣੇ ਸਾਲ ਤੋਂ ਹੀ ਸ਼ੁਰੂਆਤ ਕੀਤੀ ਸੀ ਤੇ ਉਹੀ ਜਾਰੀ ਰੱਖਣੀ ਹੈ।
ਅੱਛਾ। ਹੂੰ। ਕਿਹੜੇ ਸਾਲ ਤੋਂ ਸ਼ੁਰੂਆਤ ਕੀਤੀ ਸੀ, ਤੂੰ ਯਾਦ ਹੈ ਤੈਨੂੰ?
ਬਸ ਤੁਸੀਂ ਯਾਦ ਨਾ ਕਰਵਾਓ ਦਿਨ, ਉਹ ਚੀਜ਼ਾਂ ਤਾਂ ਕਦੇ ਭੁੱਲ ਹੀ ਨਹੀਂ ਸਕਦੇ ਗੇ।
ਤੇ ਹੋਰ ਨਹੀਂ ਭੁੱਲ ਨਹੀਂ ਸਕਦੇ, ਪਰ ਐ ਨਾ ਜਦੋਂ ਆਪਾਂ ਗੱਲਾਂ ਗੱਲਾਂ ਕਰਦੇ ਰਹਿੰਦੇ ਹਾਂ, ਉਦੋਂ ਐਂ ਯਾਦ ਕਰਵਾ ਕੇ ਜਾਂ ਉਦੋਂ ਯਾਦ ਕਰਵਾ ਕੇ ਵੀ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਹਨਾ।
ਹਾਂਜੀ। ਹੋਰ ਸਵਾਦ ਜਿਹਾ ਵਾਲਾ ਹੁੰਦਾ ਫਿਰ ਉਹ ਗੱਲਾਂ ਨੂੰ ਯਾਦ ਕਰ ਕਰਕੇ ਐਂ ਜੀ ਕਰਦਾ ਵੀ ਹਾਏ ਉਹ ਦੁਬਾਰੇ ਹੋ ਜੇ ਉਹੀ ਹੈ ਨਾ ਸ਼ੁਰੂਆਤ।
ਹਾਂ, ਵੀ ਉਵੇਂ ਸ਼ੁਰੂਆਤ ਦੁਬਾਰੇ ਹੋ ਜੇ।
ਹਾਂਜੀ ਹਾਂਜੀ।
ਅੱਜ ਮੈਂ ਕੁਝ ਜਦੋਂ ਤੂੰ ਅੱਜ ਆਏ ਤੜਕੇ ਤੇ ਫਿਰ ਮੈਂ ਤੈਨੂੰ ਦੇਖਿਆ ਤੇ ਮੈਂ ਕਿਹਾ ਵੀ ਲੈ ਹੁਣ ਦਸੰਬਰ ਦੇ ਵਿੱਚ ਫੇਰ ਸ਼ੁਰੂਆਤ ਹੋਣ ਜਾ ਰਹੀ ਹੈ। ਹੁਣ ਮੇਰੀ ਗੱਲ ਸੁਣ ਲਾ, ਇਹਨੂੰ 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 ਨਾ ਇਹਨੂੰ ਇੱਕ ਮੈਂ ਤੁਹਾਨੂੰ ਦੱਸਦਾ ਤਰੀਕਾ ਕਿ ਇਹਦਾ ਆਪਰੇਟ ਹੋਣਾ ਜਾਣਾ ਜਿਹਦਾ ਉਹ ਉਹਦਾ ਪਿੱਤੇ ਵਾਲੀ ਪੱਥਰੀ ਦਾ, ਤੇ ਪਿੱਤੇ ਵਾਲੀ ਪੱਥਰੀ ਦਾ ਆਪਰੇਟ ਹੋ ਜਾਣਾ ਤੇ ਇਹਨੇ ਲਗਭਗ ਵੀ ਦੋ ਤਿੰਨ ਮਹੀਨੇ ਦਾ ਕੰਮ ਕਰਨਾ ਨਹੀਂ।
ਹਾਂਜੀ। ਹਾਂਜੀ ਹਾਂਜੀ। ਅੱਛਾ ਜੀ।
ਤੇ ਰਾਤ ਨੂੰ ਮੈਂ ਤੂੰ ਇੱਥੇ ਦੇਖੋ।
ਫਿਰ ਮਤਲਬ ਦੋ ਤਿੰਨ ਮਹੀਨੇ ਆਪਾਂ ਨੂੰ ਮੌਜਾਂ ਹੀ ਮੌਜਾਂ ਲੱਗ ਜਾਣਗੀਆਂ।
ਹਾਂ, ਉਹ ਤਾਂ ਫਿਰ ਲੱਗਣਗੀਆਂ, ਉਹ ਤਾਂ ਲੱਗਣਗੀਆਂ ਮੌਜਾਂ ਤਾਂ, ਮੌਜਾਂ ਨੀ ਲੱਗਦੀਆਂ ਹੁੰਦੀਆਂ ਕਦੇ, ਦੱਸ।
ਹਮ,
ਹੂੰ।
ਤੁਸੀਂ ਲਵਾਉਣ ਵਾਲੇ ਹੋ ਮੌਜਾਂ, ਤੁਹਾਡੇ ਸਹਾਰੇ ਹੀ ਆ ਸਾਰਾ ਕੁਛ।
ਹਾਂ। ਹੋਰ ਤੇ ਤੇ ਮੇਰੀ ਗੱਲ ਸੁਣ ਲਾ ਫਿਰ, ਤੇ ਮੰਮੀ ਨੂੰ ਤੂੰ ਇਹ ਗੱਲਾਂ ਪਹਿਲਾਂ ਹੀ ਕਹਿ ਦੇ ਇਹ ਵੀ ਦੀਦੀ ਕੋਲੇ ਵੀ ਆਪ ਹੁਣ ਮੰਨ ਲਓ ਕੋਈ ਬੇਗਾਨੀ ਨੂੰ ਕਿਸੇ ਨੂੰ ਰੱਖਾਂ, ਕਿਉਂਕਿ ਬੁੜੀ ਬਿਨਾਂ ਤਾਂ ਕੰਮ ਚੱਲਦਾ ਨਹੀਂ ਹਨਾ।
ਹਮ। ਹਾਂਜੀ। ਕੋਈ ਨੀ, ਮੈਂ ਸਾਰਾ ਕੁਛ ਸਮਝਾ ਦੂੰਗੀ, ਮੈਂ ਕਹਿ ਦੂੰਗੀ, ਤੁਸੀਂ ਟੈਨਸ਼ਨ ਨਾ ਲਓ।
ਤੇ ਬੁੜੀ ਬਿਨਾਂ ਬੁੜੀ ਹਾਂ, ਬੁੜੀ ਬਿਨਾਂ ਤਾਂ ਮੇਰਾ ਵੀ ਨਹੀਂ ਕੰਮ ਚੱਲਦਾ, ਹੁਣ ਤੈਨੂੰ ਪਤਾ ਇਹਦਾ ਕੀ ਚੱਲਣਾ ਸੀ, ਚੱਲਦਾ ਕਿ ਦੱਸ।
ਬੁੜੀ ਵੀ ਨਾ ਕਿੱਥੇ ਸਰਦਾ, ਤੁਹਾਨੂੰ ਤਾਂ ਜਮੀ ਨੀ ਸਰਦਾ ਹੁਣ।
ਹੂੰ। ਹੂੰ। ਤੇ ਤੂੰ ਤਾਂ ਨਾ ਤੂੰ ਤਾਂ ਨਾਲ ਕੱਪੜੇ ਵੀ ਨੀ ਲੈ ਕੇ ਆਈ ਨਾਲ।
ਕੋਈ ਨੀ, ਕੱਪੜੇ ਤਾਂ ਦੀਦੀ ਵਾਲੇ ਆ ਜਾਂਦੇ ਆ ਮੇਰੇ।
ਆ ਜਾਂਦੀ ਦੀਦੀ ਆ, ਦੀਦੀ ਤੇਰੀ ਮੋਟੀ ਹੈ, ਤੂੰ ਪਤਲੀ ਐ, ਐਵੇਂ ਉੱਥੇ ਖੁੱਲੜ ਜੇ ਪਾਈ ਫਿਰੇਂਗੀ, ਤੈਨੂੰ ਹੋਰ ਲਿਆ ਦਿੰਦਾ ਲੈ ਆਪਾਂ ਸ਼ੋਪਿੰਗ।
ਤੇ ਜੀਜਾ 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 ਕਾਹਦੇ ਵਾਸਤੇ ਹੈ? ਜੀਜਾ ਆਪੇ ਲਿਆ ਕੇ ਦੇਊਗਾ ਸਾਰਾ ਕੁਛ।
ਮੈਂ ਤੈਨੂੰ ਮੈਂ ਨਾ ਮੇਰੀ ਗੱਲ ਸੁਣ, ਮੈਨੂੰ ਤੇਰੇ ਸਾਰੇ ਸਾਈਜ਼ ਪਤਾ ਹੈ ਨਾ, ਪਤਾ ਹੈ ਨਾ ਕੱਪੜਿਆਂ ਦੇ,
ਠੀਕ ਹੈ, ਠੀਕ ਹੈ ਜੀ।
ਤੇ ਮੈਂ ਤੈਨੂੰ ਆਪੇ ਲਿਆ ਦੂੰਗਾ ਮੈਂ ਤੈਨੂੰ।
ਤੇ ਫਿਰ ਮੈਨੂੰ ਹੋਰ ਕੀ ਚਾਹੀਦਾ ਹੈਗਾ?
ਹੂੰ।
ਮੇਰੇ ਜੀਜੇ ਹੁੰਦੇ ਨੇ ਚੀਜ਼ਾਂ ਨਹੀਂ।
ਹੂੰ। ਜੀਜੇ ਹੁੰਦਾ ਤੈਨੂੰ ਜੀਜਾ ਹੀ ਚਾਹੀਦਾ ਨਾ, ਜੀਜਾ ਹੈਗਾ ਨਾ ਤੇਰੇ ਨਾਲ ਬਸ। ਹੂੰ।
ਬਸ ਮੈਨੂੰ ਉਹੀ ਚਾਹੀਦਾ ਵਾ।
ਹਾਂ।
ਜੀਜਾ ਚਾਹੀਦਾ, ਨਾਲੇ ਜੀਜੇ ਦੇ ਨਾਲ ਹੋਰ ਸਭ ਕੁਛ ਚਾਹੀਦਾ ਵਾ।
ਅੱਛਾ, ਫਿਰ ਐਤਕੀ ਨਵੇਂ ਸਾਲ ਨਵੇਂ ਸਾਲ ਤੇ happy new year happy new year ਕਰਾਂਗੇ।
ਹਨਾ। ਹਾਂਜੀ।
ਜਦ ਪੱਚੀ ਪੱਚੀ ਨੂੰ ਆ ਜਾਂਦੀ, ਪੱਚੀ ਦਸੰਬਰ ਨੂੰ ਆ ਜਾਂਦੀ, ਜਿੰਗਲ ਬੈਲ ਜਿੰਗਲ ਬੈਲ ਕਰ ਲੈਂਦੇ ਆਪਾਂ। ਹੂੰ।
ਨਹੀਂ ਨਹੀਂ, ਹੁਣ ਤਾਂ ਨਿਊ ਈਅਰ ਨਿਊ ਈਅਰ ਕਰਾਂਗੇ।
ਕਿਉਂ? ਅੱਛਾ, ਮੈਂ ਸੋਚਿਆ ਜਿੰਗਲ ਜਿੰਗਲ ਬੈਲ ਕਰਨਾ ਸੀਗਾ, ਜਿੰਗਲ ਬੈਲ ਟੈਂਟ ਐਵੇਂ ਕਰਨਾ ਸੀ। ਹੂੰ।
ਉਹ ਟਾਈਮ ਤਾਂ ਹੁਣ ਵੀ ਕਰਾਂਗੇ।
ਹਾਂ, ਜਿੰਗਲ ਬੈਲ ਦੀਆਂ ਘੰਟੀਆਂ ਤਾਂ ਵਜਾਉਣੀਆਂ ਹੀ ਆਪਾਂ।
ਠੀਕ ਹੈ,
ਹੂੰ ਤੇ ਮੇਰੀ ਗੱਲ ਸੁਣੀ ਫਿਰ ਹੁਣ, ਅਹ ਦੀਦੀ ਤੇਰੀ ਕੋਲੇ ਸੁਣ ਵੀ ਨਾ ਲਵੇ ਤੇਰੀ।
ਤੁਸੀਂ ਤਾਂ ਦੀ ਨਾ ਟੈਨਸ਼ਨ ਲਓ ਤੇ ਨਾ ਵੀ ਦੀਦੀ ਦੀ ਵੀ ਟੈਨਸ਼ਨ ਲਓ, ਮੈਂ ਆਪੇ ਆ ਜਾਊਂਗੀ ਤੇ ਤੁਸੀਂ ਤਿਆਰੀ ਰੱਖੋ, ਠੀਕ ਹੈ ਫਿਰ ਕੱਲ੍ਹ।
ਤੂੰ ਹੁਣੇ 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 ਮੰਮੀ ਨਾਲ ਗੱਲ ਕਰ ਤੇ ਮੈਨੂੰ ਸਾਰਾ ਦੱਸ, ਤੇ ਜੇ ਦੀਦੀ ਸੁਣ ਵੀ ਨਾ ਲਵੇ ਤੂੰ ਫੋਨ ਕੱਟ, ਤੂੰ ਕੋਲੇ ਤਾਂ ਨਹੀਂ ਗੱਲ ਕਰੀ ਜਾਂਦੀ ਕੌਲੀ ਦੀ?
ਚਲੋ ਠੀਕ ਹੈ ਜੀ, ਕੱਟ
ਚੰਗਾ ਫਿਰ।
ਠੀਕ, ਬਾਏ।